ਜ਼ਿਲ੍ਹਾ ਸਿੱਖਿਆ ਦਫ਼ਤਰ ਫਾਜ਼ਿਲਕਾ ਵਿਖੇ ਸਟਾਫ ਵੱਲੋਂ ਅੱਜ ਕਲਮ ਛੋੜ ਹੜਤਾਲ ਕੀਤੀ ਗਈ, ਜੋ ਕਿ ਇਹ ਹੜਤਾਲ ਅੱਜ ਦੂਜੇ ਦਿਨ ਵਿੱਚ ਪੁੱਜ ਗਈ। ਇਹ ਕਰਮਚਾਰੀ ਜ਼ਿਲ੍ਹਾ ਸਿੱਖਿਆ ਅਫਸਰ ਫਾਜ਼ਿਲਕਾ ਦੇ ਦਰਾਂ ਦੇ ਮੂਹਰੇ ਦਰੀ ਤੇ ਬੈਠੇ ਹਨ, ਸਰਕਾਰ ਖਿਲਾਫ ਧਰਨਾ ਲਗਾ ਕੇ ਕਲਮ ਛੋੜ ਹੜਤਾਲ ਕਰਕੇ, ਜਿਸ ਵਿੱਚ ਸਮਗਰਾ ਸਿੱਖਿਆ ਅਭਿਆਨ, ਮਿਡ ਡੇ ਮੀਲ ਦਫ਼ਤਰ ਕਰਮਚਾਰੀ ਯੂਨੀਅਨ, ਸਿੱਖਿਆ ਵਿਭਾਗ ਵਿੱਚ ਲੰਬੇ ਅਰਸੇ ਤੋਂ ਕੰਮ ਕਰਦੇ, ਠੇਕੇ ਤੇ ਕੰਮ ਕਰਦੇ ਦਫ਼ਤਰ ਕਰਮਚਾਰੀ ਡੀ ਐਮ ਈ ਟੀ ਨੂੰ ਰੈਗੂਲਰ ਕਰਨ ਦੇ ਰੋਸ ਵਜੋਂ ਅਣਮਿੱਥੇ ਸਮੇਂ ਲਈ ਕਲਮ ਛੋੜ ਹੜਤਾਲ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਉਹਨਾਂ ਨੂੰ ਲਾਰਾ ਲਾਇਆ ਗਿਆ, ਪਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਸ ਵਿੱਚ ਆਈ ਈ ਆਰ ਟੀ, ਡੀ ਐਸ ਈ ਟੀ ਤੇ ਵੱਖ-ਵੱਖ ਵਿਭਾਗ ਦੇ ਕਰਮਚਾਰੀ ਮੌਜੂਦ ਹਨ, ਜਿਨ੍ਹਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਕਿਹਾ ਗਿਆ ਕਿ ਸਰਕਾਰਾਂ ਸਮੇਂ-ਸਮੇਂ ਤੇ ਇਹ ਕਹਿੰਦੀਆਂ ਹਨ ਪਰ ਪੱਕਾ ਨਹੀਂ ਕਰਦੀਆਂ। ਇਹ ਧਰਨਾ ਜ਼ਿਲ੍ਹਾ ਪ੍ਰਧਾਨ ਅਰੁਣ ਜੈਨ ਦੀ ਅਧਿਅਕਸ਼ਤਾ ਵਿੱਚ ਲਾਇਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਅੱਜ ਤੁਸੀਂ ਡੀਓ ਦਫ਼ਤਰ ਦੇ ਦਰਾਂ ਤੇ ਬੈਠੇ ਹੋ, ਕੀ ਚੱਕਰ ਹੈ ਜੀ, ਕਿਉਂ ਬੈਠੇ ਹੋ?
ਅਸੀਂ ਕੰਟਰੈਕਚੁਅਲ EMPLOYEE ਹਾਂ, ਸਾਨੂੰ ਨੀਅਰ ਅਬਾਊਟ ਚੌਦਾਂ ਤੋਂ ਪੰਦਰਾਂ ਸਾਲ ਹੋ ਚੁੱਕੇ ਹਨ। ਸਾਡੀਆਂ ਸਿਰਫ ਇਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ। ਹਰ ਸਰਕਾਰ ਆਂਦੀ ਹੈ, ਸਾਨੂੰ ਇਹੀ ਗੱਲ ਕਹਿੰਦੀ ਹੈ ਕਿ ਤੁਹਾਨੂੰ ਰੈਗੂਲਰ ਕਰ ਦਿੱਤਾ ਜਾਏਗਾ। ਸਾਨੂੰ ਤੋਹਫਾ ਦਿੰਦੀ ਹੈ, ਕਦੇ ਦੀਵਾਲੀ ਦਾ ਦਿੰਦੀ ਹੈ, ਕਦੇ ਲੋਹੜੀ ਦਾ ਦਿੰਦੀ ਹੈ, ਪਰ ਉਹ ਚੌਦਾਂ ਸਾਲ ਹੋ ਗਏ ਸਾਨੂੰ ਸਟਰਗਲ ਕਰਦੇ ਕਰਦੇ, ਅਸੀਂ ਅੱਜ ਤੱਕ ਰੈਗੂਲਰ ਨਹੀਂ ਹੋਏ। ਮਾਨ ਸਰਕਾਰ ਜਦੋਂ ਆਉਣ ਵਾਲੀ ਸੀ, ਉਹਨਾਂ ਨੇ ਆਹ ਗੱਲ ਕਹੀ ਸੀ ਕਿ ਤੁਹਾਨੂੰ ਰੈਗੂਲਰ ਕਰ ਦਿੱਤਾ ਜਾਏਗਾ, ਸਾਡੀ ਗਵਰਨਮੈਂਟ ਆਉਣ ਦੀ ਦੇਰ ਹੈ, ਅਸੀਂ ਤੁਹਾਨੂੰ ਰੈਗੂਲਰ ਕਰ ਦਾਂਗੇ। ਪਰ ਅੱਜ ਤੱਕ ਉਹਨਾਂ ਵੱਲੋਂ ਵੀ ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ। ਜਦੋਂ ਵੀ ਜਾਇਆ ਜਾਂਦਾ ਹੈ, ਉਦੋਂ ਇਹ ਕਿਹਾ ਜਾਂਦਾ ਹੈ ਕਿ ਤੁਹਾਡੀਆਂ ਫਾਈਲਾਂ ਹੋਈਆਂ ਪਈਆਂ ਹਨ, ਤੁਸੀਂ ਹਫਤੇ 'ਚ ਹੋ ਜਾਓਗੇ, ਤੁਸੀਂ ਦੋ ਹਫਤੇ 'ਚ ਹੋ ਜਾਓਗੇ। ਅਸੀਂ ਤਾਂ ਦਰੀਆਂ ਤੇ ਬਹਿ ਬਹਿ ਕੇ ਇੰਨੇ ਥੱਕ ਗਏ ਹਾਂ, ਕਿਉਂਕਿ ਹੁਣ ਹੁਣ ਤਾਂ ਦਰੀਆਂ ਤੇ ਬੈਠਿਆ ਵੀ ਨਹੀਂ ਜਾਂਦਾ। ਸਾਰੇ ਓਵਰੇਜ ਹੋ ਚੁੱਕੇ ਹਨ। ਕਿਸੇ ਵੀ EMPLOYEE ਨੂੰ ਇਹਨਾਂ ਵੱਲੋਂ ਰੈਗੂਲਰ ਨਹੀਂ ਕੀਤਾ ਗਿਆ। ਸਾਡੀ ਸਿਰਫ ਇੱਕੋ ਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ।
ਤੁਸੀਂ ਫਾਜ਼ਿਲਕਾ ਜ਼ਿਲ੍ਹਾ ਹੈੱਡਕੁਆਟਰ ਤੇ ਬੈਠੇ ਹੋ, ਕੀ ਸਾਰੇ ਪੰਜਾਬ 'ਚ ਇੱਦਾਂ ਧਰਨੇ ਚੱਲ ਰਹੇ?
ਸਾਰੇ ਪੰਜਾਬ 'ਚ ਹੀ ਇੱਦਾਂ ਦਾ ਰੋਸ ਚੱਲਦਾ ਪਿਆ ਹੈ। ਹਰੇਕ ਡਿਸਟ੍ਰਿਕਟ, ਸਾਡੇ ਜਿੰਨੇ ਵੀ ਬਾਈ ਡਿਸਟ੍ਰਿਕਟ ਹੈਗੇ ਆ, ਸਭ ਦੇ ਵਿੱਚ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਸਭ EMPLOYEES ਐਵੇਂ ਹੀ ਬੈਠੇ ਹੈ। ਚਾਹੇ ਉਹ ਆਈਆਰਟੀ ਹੈ, ਚਾਹੇ ਉਹ ਨਾਨ ਟੀਚਿੰਗ ਸਟਾਫ ਹੈ, ਸਾਰਾ ਸਟਾਫ ਸਾਡੇ ਬਲਾਕ ਤੇ ਜ਼ਿਲ੍ਹਾ ਦਫ਼ਤਰ ਵਿਖੇ ਬੈਠਾ।
ਤੁਹਾਡਾ ਨਾਮ ਜੀ?
ਰੂਪਮ ਕੋਹਲੀ।
ਅਸੀਂ ਤਕਰੀਬਨ ਪਿਛਲੇ ਪੰਦਰਾਂ ਸਤਾਰਾਂ ਸਾਲ ਤੋਂ ਵੱਖ-ਵੱਖ ਬਲੋਕਾਂ ਅਤੇ ਜ਼ਿਲ੍ਹਾ ਦਫ਼ਤਰਾਂ ਵਿੱਚ ਕੰਟਰੈਕਚੁਅਲ EMPLOYEES ਦੇ ਤੌਰ ਤੇ ਕੰਮ ਕਰ ਰਹੇ ਹਾਂ, ਜਿਨ੍ਹਾਂ ਵਿੱਚ ਨੋਨ ਟੀਚਿੰਗ ਦੇ ਅ, ਔਰ I R Ts, district special education teacher, ਇਸ ਤਿੰਨ ਕੈਟਾਗਰੀ ਦੇ ਜੋ EMPLOYEES ਹਨ, ਇਹ ਸਾਰੇ ਅ, ਸਰਕਾਰ ਵੱਲੋਂ ਭਰਤੀ ਕੀਤੇ ਗਏ ਹਨ। ਪਰ ਸਮੇਂ-ਸਮੇਂ ਤੇ ਬਾਕੀ ਵਰਗਾਂ ਨੂੰ, ਕੰਟਰੈਕਚੁਅਲ EMPLOYEES ਨੂੰ ਪੱਕਾ ਕਰ ਦਿੱਤਾ ਗਿਆ, ਪਰ ਸਾਡੇ EMPLOYEES ਨੂੰ ਕਾਫੀ ਸਾਲ ਬਾਅਦ ਵੀ ਪੱਕਾ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਕੋਈ ਸੁਵਿਧਾ ਦਿੱਤੀ ਜਾ ਰਹੀ ਹੈ। ਉਲਟਾ ਸਾਡੀਆਂ ਜਿਹੜੀਆਂ ਤਨਖਾਹਾਂ ਨੇ, ਮਿਲਦੀਆਂ ਤਨਖਾਹਾਂ 'ਚ ਖੋਰਾ ਲਾ ਕੇ ਸਾਡੇ ਨਾਲ ਬੇਇਨਸਾਫੀ ਕੀਤੀ ਜਾ ਰਹੀ ਹੈ।
ਬੀਤੇ ਦਿਨੀ ਮੁੱਖ ਮੰਤਰੀ ਦਾ ਅੱਜ ਬਿਆਨ ਆਇਆ ਸੀ ਵੀ ਜਿਹੜਾ ਹਰਾ ਪੈਨ ਵੀ ਮੁਲਾਜ਼ਮਾਂ ਦੇ ਹਿੱਤਾਂ ਲਈ ਚੱਲੇਗਾ ਜੀ, ਉਹਨੂੰ ਕਿਵੇਂ ਵੇਖਦੇ ਹੋ?
ਅਜੇ ਤੱਕ ਤਾਂ ਹਰਾ ਪੈਨ ਜਿਹੜਾ ਹੈ, ਸ਼ਾਇਦ ਉਹਨਾਂ ਦੇ ਟੈਗ ਕਰ ਰੱਖਿਆ ਹੈ, ਮੁਲਾਜ਼ਮਾਂ ਦੇ ਹਿੱਤਾਂ ਲਈ ਨਹੀਂ ਚੱਲ ਰਿਹਾ ਕਿ ਸਾਨੂੰ ਉਹਨਾਂ ਤੋਂ ਕੋਈ ਆਸ ਨਹੀਂ, ਕਿਉਂਕਿ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਮੁਲਾਜ਼ਮਾਂ ਪੱਖੀ ਸਰਕਾਰ ਸੀ, ਮੁਲਾਜ਼ਮਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਸੀ, ਪਰ ਸਾਨੂੰ ਉਹਨਾਂ ਤੋਂ ਅਜੇ ਤੱਕ ਤਾਂ ਕੋਈ ਵੀ ਉਮੀਦ ਨਹੀਂ ਨਜ਼ਰ ਆ ਰਹੀ।
ਇਹ ਧਰਨਾ ਕਦੋਂ ਸ਼ੁਰੂ ਹੋਇਆ ਸੀ ਤੇ ਕਿੰਨੇ ਦਿਨਾਂ ਵਾਸਤੇ ਚੱਲੇਗਾ ਜੀ?
ਇਹ ਪਰਸੋਂ ਇੱਕੀ ਦੋ ਦੋ ਹਜ਼ਾਰ ਚੌਵੀ ਤੋਂ ਇਹ ਅਨਿਸ਼ਚਿਤਕਾਲੀਨ ਜਿਹੜਾ ਹੈ ਧਰਨਾ ਸ਼ੁਰੂ ਕੀਤਾ ਗਿਆ। ਜੇ ਸਾਡੀਆਂ ਮੰਗਾਂ ਦਾ ਤਿੰਨ ਚਾਰ ਦਿਨਾਂ ਵਿੱਚ ਕੋਈ ਹੱਲ ਨਹੀਂ ਕੀਤਾ ਜਾਂਦਾ, ਤਾਂ ਅਸੀਂ ਇਹਨੂੰ ਅਨਿਸ਼ਚਿਤ ਕਾਲ ਤੱਕ ਚਲਾਵਾਂਗੇ।
ਤੁਹਾਡਾ ਪੂਰਾ ਨਾਮ ਜੀ?
Darshan Verma, district special education teacher.
ਦੇਖੋ, ਮੈਂ ਵੀ ਸਮਗਰਾ ਸਿੱਖਿਆ ਅਭਿਆਨ ਸੁਸਾਇਟੀ ਦਾ ਮੁਲਾਜ਼ਮ ਹਾਂ। ਸਮਗਰਾ ਸਿੱਖਿਆ ਅਭਿਆਨ ਸੁਸਾਇਟੀ ਦੀ ਜਿਹੜੀ ਹੈ ਇਹ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ ਇੱਕੀ ਤੋਂ ਤੇਈ ਤੱਕ।
ਸਮਗਰਾ ਸਿੱਖਿਆ ਅਭਿਆਨ ਦੇ ਮੁਲਾਜ਼ਮ ਤਾਂ ਪਰ ਧਰਨੇ ਦੇ ਬਿਆਨ ਦੀ ਲੋੜ ਕਿਉਂ ਪੈ ਗਈ?
ਮੁਲਾਜ਼ਮਾਂ ਕਿਉਂਕਿ ਸਾਡਾ ਹੱਕ ਸਾਨੂੰ ਨਹੀਂ ਮਿਲ ਰਿਹਾ।
ਕਿਸ ਤਰ੍ਹਾਂ ਦਾ ਹੱਕ ਹੈ ਜੀ? ਕੀ ਕੀ ਲੋੜ ਹੈ?
ਅਸੀਂ ਦੋ ਹਜ਼ਾਰ ਦਸ ਤੋਂ ਇਸ ਸੀਟ ਤੇ ਕੰਮ ਕਰ ਰਹੇ ਹਾਂ ਤੇ ਹਰ ਸਰਕਾਰ ਆ ਕੇ ਲਾਰਾ ਲਾ ਜਾਂਦੀ ਹੈ ਵੀ ਪੱਕਾ ਕਰਾਂਗੇ। ਭਗਵੰਤ ਮਾਨ ਸਰਕਾਰ ਨੇ ਵੀ ਲਾਰਾ ਲਾਇਆ ਸੀ ਤੇ ਤੁਹਾਨੂੰ ਆਉਂਦੇ ਹੀ ਪੱਕਾ ਕਰ ਦਿਆਂਗੇ। ਦੋ ਸਾਲ ਹੋ ਗਏ ਸਾਡੇ ਅਜੇ ਕੁਛ ਵੀ ਪੱਲੇ ਨਹੀਂ ਪੜਿਆ।
ਬੀਤੇ ਦਿਨ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀ ਵੀ ਰਿਟਾਇਰਮੈਂਟ ਤੱਕ ਤੁਹਾਨੂੰ ਕੱਢਿਆ ਨਹੀਂ, ਹੋਰ ਕੋਈ ਸੀਮਟ ਲਾ ਕੇ ਪੱਕਾ ਕਰਾਂ, ਉਹਨੂੰ ਕਿਵੇਂ ਵੇਖਦੇ ਹੋ?
ਸੀਮਟ ਲਾ ਕੇ ਤਾਂ ਪੱਕਾ ਕਰਤਾ, ਉਹ ਸਿਰਫ ਇਸ਼ਤਿਹਾਰਾਂ 'ਚ ਹੀ ਰਹਿ ਗਿਆ। ਐਕਚੁਅਲ ਕੰਮ ਉਹਦੇ ਤੇ ਕੁਝ ਵੀ ਨਹੀਂ ਹੋਇਆ। ਫਾਈਲਾਂ ਅਜੇ ਵੀ ਉੱਥੇ ਦਫ਼ਤਰਾਂ 'ਚ ਧੱਕੇ ਖਾਂਦੀਆਂ ਪਈਆਂ।
ਕਿਸ ਤਰ੍ਹਾਂ ਦਾ ਕੰਮ ਪੈਂਡਿੰਗ ਹੈ ਜੀ ਫਾਈਲਾਂ ਦੇ?
ਸਾਡੀ ਕੋਈ ਪੇ ਬਾਰੇ ਉਹਨਾਂ ਫਿਕਸ ਨਹੀਂ ਦੱਸਿਆ ਵੀ ਕੀ ਪੇ ਮਿਲੇਗੀ, ਕੀ ਦੇਵਾਂਗੇ, ਕੀ ਇਨਕਰੀਮੈਂਟ ਕਰਾਂਗੇ ਜਾਂ ਸਾਡਾ ਕੀ ਫਿਊਚਰ ਹੋਏਗਾ, ਸਾਡੇ ਤੇ ਕਿਹੜੇ ਸੀ ਐਸ ਆਰ ਰੂਲ ਲਾਗੂ ਹੋਣਗੇ ਕਿ ਨਹੀਂ ਹੋਣਗੇ, ਕੋਈ ਸਪਸ਼ਟ ਨਹੀਂ ਹੈਗਾ ਕਿਤੇ ਵੀ।
ਤੇ ਜਿੰਨੀ ਦੇਰ ਤੱਕ ਇਹ ਅਨਾਉਂਸ ਨਹੀਂ ਕੀਤਾ ਜਾਂਦਾ, ਉਨੀ ਦੇਰ ਤੁਹਾਡੇ ਵੱਲੋਂ ਧਰਨਾ ਚੱਲੇਗਾ ਜੀ?
ਧਰਨਾ ਕੱਲ੍ਹ ਸਾਡਾ ਲਾਸਟ ਪਤਾ ਲੱਗ ਜਾਏਗਾ ਤੇਈ ਤੱਕ, ਨਹੀਂ ਤਾਂ ਫਿਰ ਜਿਵੇਂ ਯੂਨੀਅਨ ਦੀ ਕਾਲ ਆਏਗੀ ਅਨਿਸ਼ਚਿਤ ਕਾਲ ਤੱਕ ਚਲਾਵਾਂਗੇ।
ਤੁਹਾਡਾ ਨਾਮ ਜੀ?
ਦਵਿੰਦਰ ਕੁਮਾਰ, ਲੀਗਲ ਅਸਿਸਟੈਂਟ।
ਇੱਕ ਹੀ ਮੰਗ ਹੈ ਜੀ, ਉਹ ਸਾਡੀ ਮੰਗ ਹੈ ਸਾਨੂੰ ਰੈਗੂਲਰ ਕੀਤਾ ਜਾਵੇ, ਸਾਨੂੰ ਬਣਦੇ ਸਾਡੇ ਹੱਕ ਦਿੱਤੇ ਜਾਣ, ਪੂਰੀਆਂ ਤਨਖਾਹਾਂ ਮਿਲਣ, ਕਿਉਂਕਿ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਹਾਂ, ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ। ਜਿਹੜੀ ਨੌਕਰੀ ਕਰ ਰਹੇ ਹਾਂ ਉਸ ਦੀ ਕੋਈ ਸਿਕਿਉਰਿਟੀ ਨਹੀਂ, ਰੈਗੂਲਰ ਨਹੀਂ ਹੈਗੇ, ਨਾ ਕੋਈ ਮੈਡੀਕਲ ਬੈਨੀਫਿਟ ਮਿਲਦੇ ਹੈ। ਖੁਦਾ ਨਾ ਖਾਸਤਾ ਅਗਰ ਸਾਨੂੰ ਕੁਝ ਹੁੰਦਾ ਹੈ ਤਾਂ ਸਾਡੇ ਘਰਦਿਆਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਜੀ। ਇਸ ਕਰਕੇ ਸਰਕਾਰ ਨੂੰ ਮੰਗ ਹੈ ਵੀ ਸਾਨੂੰ ਜਲਦੀ ਰੈਗੂਲਰ ਕੀਤਾ ਜਾਵੇ।
ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਹੈ ਵੀ ਮੈਂ ਚਾਲੀ ਹਜ਼ਾਰ ਤੋਂ ਵੱਧ ਮੁਲਾਜ਼ਮ ਪੱਕੇ ਕਰ ਚੁੱਕੀ ਹੈ ਦੋ ਸਾਲਾਂ ਦੇ ਵਿੱਚ।
ਉਹ ਸਿਰਫ ਫਲੈਕਸਾਂ ਦੇ ਵਿੱਚ ਹੀ ਪੱਕੇ ਹੈ ਜੀ, ਕਾਗਜ਼ਾਂ 'ਚ ਪੱਕੇ ਹੈ, ਹਕੀਕਤ ਵਿੱਚ ਨਹੀਂ ਹੈਗੇ ਜੀ।
ਕਿਸ ਤਰ੍ਹਾਂ ਪੱਕਾ ਹੋਣਾ ਚਾਹੁੰਦੇ ਹੋ? ਸਰਕਾਰ ਕਹਿੰਦੀ ਵੀ ਅਸੀਂ ਤਨਖਾਹ ਵੀ ਦੇ ਰਹੇ ਹਾਂ, ਦਫ਼ਤਰ ਦਾ ਟਾਈਮ।
ਜਿਹੜੇ ਸੀ ਐਸ ਆਰ ਰੂਲ ਬਣਦੇ ਆ ਜੀ, ਉਹਦੇ ਅਕੋਰਡਿੰਗ ਸਾਨੂੰ ਪੱਕਾ ਕੀਤਾ ਜਾਵੇ, ਵਿਭਾਗ 'ਚ ਪੱਕਾ ਕੀਤਾ ਜਾਵੇ, ਜਿੰਨੀ ਸਾਡੀ ਤਨਖਾਹ ਬਣਦੀ ਹੈ ਸਾਨੂੰ ਪੂਰੀ ਤਨਖਾਹ ਦਿੱਤੀ ਜਾਵੇ ਜੀ।
ਕੀ ਜਿਹੜੇ ਲੋਕਾਂ ਨੇ ਬਾਨਵੇਂ ਐਮ ਐਲ ਏ ਜਿਤਾਏ ਬਦਲਾਵ ਦੇ ਨਾਮ ਤੇ, ਉਹਨਾਂ ਨਾਲ ਕੀ ਉਹਨਾਂ ਨੂੰ ਕਿਵੇਂ ਵੇਖਦੇ ਹੋ ਕਿ ਉਹਨਾਂ ਤੁਸੀਂ ਵੀ ਹੋਵੋਗੇ ਜੋ ਵੋਟਾਂ ਪਾਈਆਂ ਸੀ?
ਅਸੀਂ ਵੀ ਵੋਟਾਂ ਪਾਈਆਂ ਸੀ ਇਹ ਸੋਚ ਕੇ ਵੀ ਪਹਿਲਾਂ ਅਕਾਲੀ ਦਲ ਸਰਕਾਰ ਆਈ, ਫਿਰ ਕਾਂਗਰਸ ਸਰਕਾਰ ਆਈ, ਹੁਣ ਮਾਨ ਸਰਕਾਰ ਆਈ। ਇਹਨਾਂ ਵੱਲ ਸਾਨੂੰ ਵਾਅਦਾ ਕੀਤਾ ਗਿਆ ਜੀ ਆਉਂਦੇ ਹੀ ਸਾਨੂੰ ਪੱਕੇ ਕਰ ਦਾਂਗੇ, ਸਾਰੇ ਬੈਨੀਫਿਟ ਦੇਵਾਂਗੇ, ਸਾਡਾ ਪਹਿਲਾ ਕਦਮ ਹੈ ਜਿਹੜਾ ਜੀ ਉਹ ਮੁਲਾਜ਼ਮਾਂ ਦੇ ਹੱਕ ਵਿੱਚ ਹੋਊਗਾ। ਪਰ ਜਿਹੜੀ ਉਮੀਦ ਹੈ ਜੀ ਉਹ ਸਾਰਿਆਂ ਦੀ ਹੀ ਟੁੱਟ ਗਈ ਹੈ ਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਗੁਰਦਿੱਤ ਸਿੰਘ।
आम सरकार ने बिठाया, इसलिए बैठे हैं।
आम सरकार ने तो आपको कुर्सियों पे बिठाया, ऑफिस में दिए हैं, आप बाहर बैठे हो।
कोई कुर्सियों पे नहीं बिठाया, दे तो कुछ रही नहीं है।
क्या कारण है जी, क्या चाहिए आपको, क्या मांग है आपकी?
हमारी मांग है कि हमें विभाग में पक्का करो, पर वो मतलब जो भी सरकार आती है, आज पक्का करते हैं, कल पक्का करते हैं, आपकी फाइल यहाँ पे, आपकी फाइल यहाँ पे, अभी तक तो पक्के नहीं हुए।
तो आपको क्या लगता है, अभी सरकार को अभी दो साल निकल गए हैं, अभी आपके धरना लगाने से आपकी मांग सुनी जाएगी?
मुझे तो लगता है यहाँ पे आम जनता की कोई भी मांग नहीं सुनी जाती। नाम ही इन्होंने आम आदमी पार्टी रख दिया है, पर आम बंदे का कोई वजूद नहीं है।
तो आप ये धरना कब तक चलाओगे जब तक आपकी मांग पूरी नहीं होती? क्या मांगे होंगी उसमें और कैसे ये धरना समाप्त होगा?
हम चाहते हैं कि हमें विभाग में पक्का करे, ठीक है, विभाग के जो साधारण कर्मचारियों पे नियम लागू हो रहे हैं वही हम पे लागू हों।
और आप धरने बैठे हो तब तक आपके स्कूलों का जो काम रुक रहा है उसको उसका जिम्मेवार आप किसको मानते हो?
सरकार।
और सरकार तो कह रही है मैंने आपको जॉब दे दी।
जॉब जॉब दी है, पर ना तो तनख्वाहों में किसी तरह का वादा है, ना हमें किसी तरह की मेडिकल फैसिलिटी है, ना मतलब जो दूसरे एम्प्लॉयज़ को मतलब फैसिलिटी दे रही है वो भी हमें नहीं दे रही है, जबकि काम उनसे ज़्यादा हमसे ले रही है।
आप आपका नाम जी?
गीता।
ABN news channel देखने वाले सभी दर्शकों से हम अपील करते हैं कि एबीएन न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।